ਮੈਂ ਆਪਣੀ 10th Narot Jaimal Singh ਕਿਸ਼ੋਰ ਭਾਰਤੀ ਪਬਲਿਕ ਸਕੂਲ ਉੱਥੇ ਕੀਤੀ ਹੈ। ਫਿਰ 12th ਵਾਸਤੇ ਸਾਡਾ, ਮਤਲਬ ਮੈਂ ਮੈਡੀਕਲ ਕਰਨਾ ਸੀ ਤੇ ਸਾਡੇ ਨਰੋਟ ਜੈਮਲ ਸਿੰਘ ਬਾਇਓ ਨਹੀਂ ਸੀ। ਉਹਦੇ ਕਾਰਨ ਮੈਂ ਦਤਿਆਲ ਫਰੋਜਾ ਗਿਆ। ਉੱਥੇ ਟੀਚਰ ਵੀ ਸਾਨੂੰ ਬਹੁਤ ਵਧੀਆ ਮਿਲੇ, ਜਿਨ੍ਹਾਂ ਨੇ ਮੇਰੇ ਅੰਦਰ ਥੋੜ੍ਹਾ ਜਿਹਾ ਮਤਲਬ ਉਹ ਚੀਜ਼ ਜਜ਼ਬਾ ਪਾਇਆ। ਔਰ ਦੂਸਰਾ, ਡਾਕਟਰ ਬਣਨ ਦੇ ਪਿੱਛੇ ਸਭ ਤੋਂ ਵੱਡਾ ਹੱਥ ਹੈ ਮੇਰੇ ਪਾਪਾ ਦਾ, ਮੇਰੇ ਪੇਰੈਂਟਸ ਦਾ, ਔਰ ਜਿਨ੍ਹਾਂ ਨੇ ਮੈਨੂੰ ਮਤਲਬ ਇੰਨੀ ਸਾਲ ਮਿਹਨਤ ਕਰਵਾਈ ਔਰ ਨਾਲ ਹੀ ਨਾਲ ਮੇਰਾ ਖਿਆਲ ਰੱਖਿਆ, ਜਿਹਦੇ ਕਾਰਨ ਮੈਨੂੰ ਕੋਈ ਦਿੱਕਤ ਨਹੀਂ ਆਈ ਤਿਆਰੀ ਕਰਦੇ।
ਬਿਲਕੁਲ, ਮੇਰੇ ਲਈ ਇੱਕ ਹੋਰ ਮਾਣ ਦੀ ਗੱਲ ਅੱਜ ਕਿ ਮੇਰੇ ਹਲਕੇ ਦੇ ਵੱਡਾ ਕਸਬਾ ਨਰੋਟ ਜੈਮਲ ਸਿੰਘ, ਉਥੋਂ ਦੇ ਸਾਡੇ ਨੌਜਵਾਨ ਅੰਕੁਸ਼ ਕੁਮਾਰ, ਜਿਹਨੇ ਪਿਛਲੇ ਦਿਨੀਂ ਨੀਟ ਦਾ ਟੈਸਟ ਕਲੀਅਰ ਕੀਤਾ। ਸੋ ਅੱਜ ਇਹ ਮੈਨੂੰ ਮਿਲਣ ਵੀ ਆਇਆ ਅੰਕੁਸ਼, ਔਰ ਇਹਨਾਂ ਦੇ ਡੈਡੀ ਵੀ ਇਹਨਾਂ ਦੇ ਨਾਲ ਆਏ ਨੇ। ਸੋ ਸਭ ਤੋਂ ਪਹਿਲਾਂ ਤਾਂ ਅੰਕੁਸ਼ ਨੂੰ ਬਹੁਤ-ਬਹੁਤ ਮੁਬਾਰਕਾਂ। ਔਰ ਸਭ ਤੋਂ ਖੁਸ਼ੀ ਵਾਲੀ ਗੱਲ ਇਹ ਆ ਕਿ ਇਸ ਨੌਜਵਾਨ ਨੇ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਦਤਿਆਲ ਫਰੋਜਾ ਸਰਕਾਰੀ ਸਕੂਲ ਦੇ ਵਿੱਚੋਂ ਪਲੱਸ 2 ਕੀਤੀ ਹੈ ਔਰ ਆਨਲਾਈਨ ਇਹਨੇ ਮਿਹਨਤ ਕਰਕੇ ਨੀਟ ਦਾ ਟੈਸਟ ਕਲੀਅਰ ਕੀਤਾ। ਤੇ ਇਹ ਤੋਂ ਵੀ ਵੱਡੀ ਖੁਸ਼ੀ ਦੀ ਗੱਲ ਇਹ ਹੈ ਕਿ ਇਸ ਬੱਚੇ ਨੇ ਇੰਨੀ ਸ਼ਾਨਦਾਰ ਮੈਰਿਟ ਲਈ ਹੈ ਕਿ ਉਹਨੂੰ ਸਰਕਾਰੀ ਸੀਟ ਮਿਲੀ ਹੈ। ਔਰ ਮੈਂ ਇਹੀ ਗੱਲ ਕਹਿ ਸਕਦਾ ਕਿ ਮਾਨ ਸਰਕਾਰ ਜਿਹੜੀ ਲਗਾਤਾਰ ਸਰਕਾਰੀ ਸਕੂਲਾਂ ਦਾ ਪੱਧਰ ਉੱਚਾ ਚੁੱਕਣ ਦੇ ਲਈ ਪੂਰੀ ਜਿੰਦ ਜਾਨ ਲਾ ਰਹੀ ਹੈ। ਔਰ ਇਸ ਤੋਂ ਇਲਾਵਾ ਇੱਕ ਨੌਜਵਾਨ ਹੋਰ ਮਨਵਾਲ ਪਿੰਡ ਆ ਸਾਡਾ ਬਿਲਕੁਲ ਬਾਰਡਰ ਦੇ ਉੱਤੇ, ਉਹ ਵੀ ਬੱਚਾ ਨੀਟ ਦਾ ਟੈਸਟ ਉਹਨੇ ਕਲੀਅਰ ਕੀਤਾ। ਸੋ ਪਿਛਲੇ ਦਿਨਾਂ ਦੇ ਅੰਦਰ ਨੀਟ ਦੇ ਟੈਸਟ ਕਲੀਅਰ ਕੀਤੇ ਨੇ ਸਰਕਾਰੀ ਬੱਚਿਆਂ ਨੇ, ਜੇਈ ਮੇਨਸ ਦੇ ਟੈਸਟ ਕਲੀਅਰ ਕੀਤੇ ਨੇ, ਜੇਈ ਐਡਵਾਂਸ ਕੀਤੇ ਨੇ। ਸੋ ਇਹ ਪ੍ਰਤਿਭਾ ਜਿਹੜੀ ਆ ਕਿਸੇ ਨਾ ਕਿਸੇ ਢੰਗ ਦੇ ਨਾਲ ਜਿਹੜੀ ਦੱਬੀ ਰਹਿ ਜਾਂਦੀ ਸੀ ਪੈਸੇ ਦੀ ਵਜ੍ਹਾ ਕਰਕੇ ਜਾਂ ਹੋਰ ਕਈ ਕਾਰਨਾਂ ਕਰਕੇ, ਸਰਕਾਰ ਨੇ ਇੱਕ ਮਾਹੌਲ ਐਸਾ ਦਿੱਤਾ ਜਿਸ ਮਾਹੌਲ ਦਾ ਬੱਚੇ ਲਾਭ ਉਠਾ ਕੇ ਵੱਡੇ ਵੱਡੇ ਟੈਸਟ ਕਲੀਅਰ ਕਰ ਰਹੇ ਆ। ਸੋ ਫਿਰ ਦੁਬਾਰਾ ਅੰਕੁਸ਼ ਨੂੰ ਬਹੁਤ ਬਹੁਤ ਮੁਬਾਰਕਾਂ। ਮੇਰੇ ਹਲਕੇ ਦਾ ਇਹਨੇ ਨਾਂ ਰੋਸ਼ਨ ਕੀਤਾ, ਇਹਦੇ ਪਿਤਾ ਜੀ ਵੀ ਆਏ ਨੇ। ਸੋ ਮੈਨੂੰ ਲੱਗਦਾ ਕਿ ਜਿਹੜਾ ਮਾਨ ਸਰਕਾਰ ਦਾ ਸਿੱਖਿਆ ਨੂੰ ਲੈ ਕੇ ਸਿੱਖਿਆ ਕ੍ਰਾਂਤੀ ਜਿਹੜੀ ਉਹ ਮੁਹਿੰਮ ਸ਼ੁਰੂ ਪੰਜਾਬ 'ਚ ਕੀਤੀ ਆ, ਇਹ ਉਹਦਾ ਹੀ ਮਤਲਬ ਸਿੱਟਾ ਹੈਗਾ। ਆਮ ਘਰਾਂ ਦੇ ਬੱਚੇ ਜਿਹੜੇ ਆ ਉਹ ਡਾਕਟਰ ਬਣਨ ਲਈ ਜਾ ਰਹੇ ਆ। ਇਹ ਮੇਰੇ ਲਈ ਖੁਸ਼ੀ ਵਾਲੀ ਗੱਲ ਵੀ ਹੈ ਤੇ ਆਮ ਲੋਕਾਂ ਨੂੰ ਵੀ ਸਰਕਾਰੀ ਸਕੂਲਾਂ ਵਾਲੇ ਪਾਸੇ ਆਪਣੇ ਬੱਚਿਆਂ ਨੂੰ ਪੜ੍ਹਾਉਣ ਲਈ ਪ੍ਰੇਰਿਤ ਕਰਨਾ ਚਾਹੀਦਾ। ਸੋ ਅੰਕੁਸ਼ ਨੂੰ ਦੁਬਾਰਾ ਮੇਰੇ ਵੱਲੋਂ ਬਹੁਤ ਬਹੁਤ ਵਧਾਈਆਂ।